ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਵੀ ਅਸੀਂ ਹਰ ਰੋਜ਼ ਸੁੱਤੇ ਪਏ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਪੰਜਾਬ ਦੇ ਜੋ ਹਾਲਾਤ ਹੈ, ਗਾਜਰ ਮੂਲੀ ਦੀ ਤਰ੍ਹਾਂ ਲੋਕਾਂ ਦਾ ਕਤਲ ਕੀਤਾ ਜਾ ਰਿਹਾ। ਹਰ 10 ਮਿੰਟ ਦੇ ਬਾਅਦ ਫੇਸਬੁੱਕ ਦੇ ਵਿੱਚ ਨਵੀਂ ਖਬਰ ਸੁਣਨ ਨੂੰ ਮਿਲਦੀ ਹੈ ਕਿ ਫਲਾਣੀ ਜਗ੍ਹਾ ਜੋ ਕਤਲ ਕਰ ਦਿੱਤਾ ਗਿਆ, ਫਲਾਣੀ ਜਗ੍ਹਾ ਗੋਲੀ ਚਲਾ ਦਿੱਤੀ ਗਈ, ਫਲਾਣੀ ਜਗ੍ਹਾ ਕਿਰਪਾਨਾਂ ਨਾਲ ਵੱਢ ਦਿੱਤਾ ਗਿਆ। ਇਸ ਤਰੀਕੇ ਦੇ ਹਾਲਾਤ, ਮੇਰੀ ਕਰੀਬ 45 ਸਾਲ ਦੀ ਉਮਰ ਹੋ ਗਈ, ਮੈਂ ਅੱਜ ਤੱਕ ਕਿਸੇ ਵੀ ਸਰਕਾਰ 'ਚ ਇਸ ਤਰ੍ਹਾਂ ਦੇ ਹਾਲਾਤ ਨਹੀਂ ਦੇਖੇ। ਮੈਂ ਬੇਨਤੀ ਕਰਦਾ ਕਿ ਜੇ ਅੱਜ ਪੰਜਾਬ ਦੀ ਰਾਖੀ ਕਰਨੀ ਹੈ ਤੁਸੀਂ, ਤੁਹਾਡੀ ਆਮ ਆਦਮੀ ਦੀ ਸਰਕਾਰ ਬਣੀ ਹੈ, ਲੋਕਾਂ ਨੇ ਤੁਹਾਨੂੰ ਪਹਿਲੀ ਵਾਰ 92 ਸੀਟਾਂ ਨਾਲ ਜਿਤਾ ਕੇ ਪੰਜਾਬ ਦੇ ਵਿੱਚ ਬਹੁਤ ਭਾਰੀ ਬਹੁਮਤ ਨਾਲ ਸੱਤਾ ਦੇ ਵਿੱਚ ਲਿਆਂਦਾ। ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਉਹਨਾਂ ਲੋਕਾਂ ਦੀ ਰਾਖੀ ਕਰੋ। ਪਰ ਭਗਵੰਤ ਮਾਨ ਸਾਹਿਬ, ਜਦੋਂ ਦੀ ਸਰਕਾਰ ਬਣੀ ਹੈ, ਤੁਸੀਂ ਅੰਕੜੇ ਕੱਢ ਕੇ ਦੇਖੋ, ਅੱਜ ਪੰਜਾਬ ਚੋਂ 10 ਗੁਣਾ ਲੋਕ ਪਿਛਲੀ ਸਰਕਾਰਾਂ ਤੋਂ ਵੀ ਜ਼ਿਆਦਾ ਬਾਹਰਲੇ ਦੇਸ਼ਾਂ 'ਚ ਚਲੇ ਗਏ। ਜਿਹੜੇ NRI ਵੀਰ ਜਿਨ੍ਹਾਂ ਨਾਲ ਸਾਡੀ ਗੱਲ ਹੁੰਦੀ ਹੈ, ਉਹ ਇੰਡੀਆ ਆਉਣ ਤੋਂ ਡਰਦੇ ਆ, ਪੰਜਾਬ ਆਉਣ ਤੋਂ ਡਰਦੇ ਆ ਕਿ ਜੇ ਅਸੀਂ ਪੰਜਾਬ 'ਚ ਚਲੇ ਗਏ, ਸਾਡੇ ਤੋਂ ਕੋਈ ਫਿਰੌਤੀ ਨਾ ਮੰਗ ਲਵੇ, ਫਿਰੌਤੀ ਨਾ ਦਿੱਤੀ ਸਾਡਾ ਕਤਲ ਨਾ ਹੋ।
ਚਾਵਲਾ ਸਾਹਿਬ, ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਜਿਹੜੇ ਨੇ ਵਿਗੜ ਰਹੇ ਨੇ, ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡ ਰਹੀਆਂ ਨੇ। ਇੱਕ ਗੈਂਗਸਟਰ ਦੀ ਵੀ ਮਾਂ ਜਿਹੜੀ ਹੈ, ਸਰੇਆਮ ਉਸ ਦਾ ਜਿਹੜਾ ਹੈ ਕਤਲ ਕਰ ਦਿੱਤਾ, ਲੁੱਟਾਂ ਖੋਹਾਂ ਹੋ ਰਹੀਆਂ, ਲੜਕੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਹਰ ਵਾਰ ਤੁਹਾਡੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਰਹਿੰਦਾ ਔਰ ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਵੀ ਅਸੀਂ ਹਰ ਰੋਜ਼ ਸੁੱਤੇ ਪਏ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਪੰਜਾਬ ਦੇ ਜੋ ਹਾਲਾਤ ਹੈ, ਗਾਜਰ ਮੂਲੀ ਦੀ ਤਰ੍ਹਾਂ ਲੋਕਾਂ ਦਾ ਕਤਲ ਕੀਤਾ ਜਾ ਰਿਹਾ ਹੈ। ਹਰ 10 ਮਿੰਟ ਦੇ ਬਾਅਦ ਫੇਸਬੁੱਕ ਦੇ ਵਿੱਚ ਨਵੀਂ ਖਬਰ ਸੁਣਨ ਨੂੰ ਮਿਲਦੀ ਆ ਕਿ ਫਲਾਣੀ ਜਗ੍ਹਾ ਜੋ ਕਤਲ ਕਰ ਦਿੱਤਾ ਗਿਆ, ਫਲਾਣੀ ਜਗ੍ਹਾ ਗੋਲੀ ਚਲਾ ਦਿੱਤੀ ਗਈ, ਫਲਾਣੀ ਜਗ੍ਹਾ ਕਿਰਪਾਨਾਂ ਨਾਲ ਵੱਢ ਦਿੱਤਾ ਗਿਆ। ਇਸ ਤਰੀਕੇ ਦੇ ਹਾਲਾਤ, ਮੇਰੀ ਕਰੀਬ 45 ਸਾਲ ਦੀ ਉਮਰ ਹੋ ਗਈ, ਮੈਂ ਅੱਜ ਤੱਕ ਕਿਸੇ ਵੀ ਸਰਕਾਰ 'ਚ ਇਸ ਤਰ੍ਹਾਂ ਦੇ ਹਾਲਾਤ ਨਹੀਂ ਦੇਖੇ। ਅੱਜ ਸਰਕਾਰ ਨੂੰ ਸਿਰਫ ਔਰ ਸਿਰਫ ਆਪਣੀ ਵਾਹ ਵਾਹ ਖੱਟਣ ਦੇ ਲਈ, ਹਰੇਕ ਬੰਦੇ ਨੂੰ ਅੰਦਰ ਕਰਨ ਦੇ ਲਈ ਸਭ ਤੋਂ ਤਰਲੋ ਮੱਛੀ ਹੋਏ ਪਏ। ਸੋ ਮੈਂ ਚਾਹੁੰਦਾ, ਮੈਂ CM ਸਾਹਿਬ ਨੂੰ ਬੇਨਤੀ ਕਰਦਾ ਕਿ ਜੇ ਅੱਜ ਪੰਜਾਬ ਦੀ ਰਾਖੀ ਕਰਨੀ ਹੈ ਤੁਸੀਂ, ਤੁਹਾਡੀ ਆਮ ਆਦਮੀ ਦੀ ਸਰਕਾਰ ਬਣੀ ਹੈ, ਲੋਕਾਂ ਨੇ ਤੁਹਾਨੂੰ ਪਹਿਲੀ ਵਾਰ 92 ਸੀਟਾਂ ਨਾਲ ਜਿਤਾ ਕੇ ਪੰਜਾਬ ਦੇ ਵਿੱਚ ਬਹੁਤ ਭਾਰੀ ਬਹੁਮਤ ਨਾਲ ਸੱਤਾ ਦੇ ਵਿੱਚ ਲਿਆਂਦਾ। ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਉਹਨਾਂ ਲੋਕਾਂ ਦੀ ਰਾਖੀ ਕਰੋ। ਤੁਸੀਂ ਕਹਿੰਦੇ ਸੀ ਕਿ ਬਾਹਰੋਂ ਗੋਰੇ ਆ ਕੇ ਪੰਜਾਬ ਦੇ ਵਿੱਚ ਕੰਮ ਕਰਨਗੇ, ਪਰ ਭਗਵੰਤ ਮਾਨ ਸਾਹਿਬ, ਜਦੋਂ ਦੀ ਸਰਕਾਰ ਬਣੀ ਹੈ, ਤੁਸੀਂ ਆਂਕੜੇ ਕੱਢ ਕੇ ਦੇਖੋ, ਅੱਜ ਪੰਜਾਬ ਚੋਂ 10 ਗੁਣਾ ਲੋਕ ਪਿਛਲੀ ਸਰਕਾਰਾਂ ਤੋਂ ਵੀ ਜ਼ਿਆਦਾ ਬਾਹਰਲੇ ਦੇਸ਼ਾਂ 'ਚ ਚਲੇ ਗਏ। ਜਿਹੜੇ NRI ਵੀਰ ਜਿਨ੍ਹਾਂ ਨਾਲ ਸਾਡੀ ਗੱਲ ਹੁੰਦੀ ਹੈ, ਉਹ ਇੰਡੀਆ ਆਉਣ ਤੋਂ ਡਰਦੇ ਆ, ਪੰਜਾਬ ਆਉਣ ਤੋਂ ਡਰਦੇ ਆ ਕਿ ਜੇ ਅਸੀਂ ਪੰਜਾਬ 'ਚ ਚਲੇ ਗਏ, ਸਾਡੇ ਤੋਂ ਕੋਈ ਫਿਰੌਤੀ ਨਾ ਮੰਗ ਲਵੇ, ਫਿਰੌਤੀ ਨਾ ਦਿੱਤੀ ਸਾਡਾ ਕਤਲ ਨਾ ਹੋ ਜਾਵੇ। ਸੋ ਜੇ ਤੁਸੀਂ ਗੱਲ ਕਰਦੇ ਆ, ਅੱਜ ਜੱਗੂ ਭਗਵਾਨਪੁਰੀਆ ਗੈਂਗਸਟਰ ਵਾ, ਪੱਕਾ ਗੈਂਗਸਟਰ ਹੈ। ਇਲਾਕੇ ਦੇ ਵਿੱਚ ਉਹਦਾ, ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਨਾਮ ਗੈਂਗਸਟਰਵਾਦ ਵਾਂਗੂ ਵੱਜਦਾ ਹੈ। ਲੇਕਿਨ ਮੈਂ ਨਿੰਦਿਆ ਕਰਦਾ, ਚਾਹੇ ਉਹ ਗਲਤੀ ਨਾਲ ਹੋਈ, ਚਾਹੇ ਕਿਸੇ ਵੀ ਤਰੀਕੇ ਨਾਲ ਹੋਈ, ਮਾਂ ਇੱਕ ਸਭ ਦੀ ਸਾਂਝੀ ਮਾਂ ਹੁੰਦੀ ਹੈ। ਜੇ ਤੁਸੀਂ ਇਸ ਤਰੀਕੇ ਨਾਲ ਆਪਾਂ ਔਰਤਾਂ ਦਾ ਕਤਲ ਕਰਨ ਲੱਗ ਜਾਈਏ, ਤਾਂ ਮੈਨੂੰ ਲੱਗਦਾ ਵੀ ਅੱਜ ਇਸ ਸੰਸਾਰ ਦੇ ਵਿੱਚ ਕੋਈ ਵੀ ਚੀਜ਼ ਨਹੀਂ ਬਚੀ। ਸੋ ਇਹਨਾਂ ਲੋਕਾਂ ਨੂੰ ਕਤਲ ਕਰਨੇ ਤੇ ਪਹਿਲਾਂ ਨੱਥ ਪਾਉਣੀ ਚਾਹੀਦੀ ਹੈ। ਕਤਲ ਕਰਨ ਤੋਂ ਬਾਅਦ ਜਦੋਂ ਆਪਾਂ ਫੜ ਲੈਂਦੇ ਆ, ਕਤਲ ਕਰਨੇ ਤੋਂ ਬਾਅਦ ਆਪਾਂ ਉਹਨਾਂ ਨੂੰ ਸਜ਼ਾਵਾਂ ਦੇ ਦਿੰਦੇ ਆ, ਕਤਲ ਕਰਨ ਤੋਂ ਬਾਅਦ ਆਪਾਂ ਉਹਨਾਂ ਦਾ ਐਨਕਾਊਂਟਰ ਕਰ ਦਿੰਦੇ ਆ। ਮੈਂ ਚਾਹੁੰਦਾ ਵੀ ਤੁਹਾਡੀ ਇੰਟੈਲੀਜੈਂਸ ਪੰਜਾਬ ਦੀ ਕੋਨੇ-ਕੋਨੇ 'ਚ ਬੈਠੀ ਹੈ। ਇਹ ਚੀਜ਼ ਇੰਟੈਲੀਜੈਂਸ ਵਿੰਗ ਜਿਹੜਾ ਬਣਾਇਆ ਗਿਆ ਸਰਕਾਰਾਂ ਵੱਲੋਂ, ਇਸੇ ਲਈ ਬਣਾਇਆ ਗਿਆ ਕਿ ਤੁਸੀਂ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਹੈਗੀ ਹੈ ਗੁਪਤ ਤੌਰ ਤੇ ਰਾਖੀ ਕਰੋ ਔਰ ਉਹਦੀ ਇਤਲਾਹ ਪੰਜਾਬ ਪੁਲਿਸ ਨੂੰ ਦਿਓ ਤਾਂ ਕਿ ਉਸ ਬੰਦੇ ਦੀ ਰਾਖੀ ਹੋ ਸਕੇ। ਸੋ ਅੱਜ ਮੈਨੂੰ ਲੱਗਦਾ ਇੰਟੈਲੀਜੈਂਸ ਜੋ ਹੈ ਉਹ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਕਿਉਂਕਿ ਇਹੀ ਨਹੀਂ ਪਤਾ ਲੱਗਦਾ ਕਿਹੜੇ ਟਾਈਮ ਬੰਦਾ ਆ ਕੇ ਕਿਹਦਾ ਕਤਲ ਕਰ ਜਾਂਦਾ ਹੈ, ਚਾਹੇ ਉਹ ਰਾਜਨੀਤਿਕ ਬੰਦਾ ਹੋਵੇ, ਚਾਹੇ ਉਹ ਧਾਰਮਿਕ ਬੰਦਾ ਹੋਵੇ, ਚਾਹੇ ਉਹ ਸਮਾਜ ਸੇਵਕ ਬੰਦਾ ਹੋਵੇ, ਚਾਹੇ ਉਹ ਸਿੰਗਰ ਹੋਵੇ, ਜਿੱਦਾਂ ਸਾਡਾ ਭਰਾ ਸਿੱਧੂ ਮੂਸੇਵਾਲਾ, ਚਾਹੇ ਉਹ ਅਨੇਕਾਂ ਤਰੀਕੇ ਦੇ ਵਪਾਰੀ ਹੋਣ, ਚਾਹੇ ਉਹ ਰੇਹੜੀ ਰਿਕਸ਼ਾ ਵਾਲਾ ਹੋਵੇ, ਉਹ ਤੋਂ ਵੀ ਫਿਰੌਤੀਆਂ ਮੰਗੀਆਂ ਜਾ ਰਹੀਆਂ। ਸੋ ਜੇ ਆਪਾਂ ਨੂੰ ਪਤਾ ਹੈ ਵੀ ਪੰਜਾਬ ਦੇ ਲੋਕ ਡਰੇ ਹੋਏ ਆ, ਸਹਿਮੇ ਹੋਏ ਆ, ਔਰ ਬਾਹਰਲੇ ਮੁਲਕਾਂ ਤੋਂ ਫਿਰੌਤੀਆਂ ਦੀ ਜੋ ਕਾਲਸ ਆ ਰਹੀ ਹੈ, ਆਪਾਂ ਕੀ ਕਰਦੇ ਹਾਂ? ਕੰਪਲੇਂਟ ਲਿਖ ਕੇ, CDR ਪਾ ਕੇ, ਉਹਦਾ ਨੰਬਰ ਲਿਖ ਕੇ, DDR ਪਾ ਕੇ ਕਹਿ ਦਿੰਦੇ ਹਾਂ ਵੀ ਇਹ ਬਾਹਰਲੇ ਮੁਲਕ ਕੈਨੇਡਾ ਦਾ ਨੰਬਰ ਹੈ। ਲੇਕਿਨ ਭਾਈ, ਉਹਨੂੰ ਬਚਾਉਣ ਦੀ ਵੀ ਕੋਈ ਉਪਰਾਲਾ ਕੀਤਾ ਜਾਵੇ, ਜਿਹਦੇ ਨਾਲ ਉਹ ਬੰਦਾ ਬਚ ਸਕੇ ਔਰ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕੇ। ਸਾਡੇ ਲੋਕਾਂ ਦੀ, ਜੋ ਰਾਜਨੀਤਿਕ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਔਰ ਜਦੋਂ ਵੀ ਅਸੀਂ ਕੋਈ ਸਟੇਟਮੈਂਟ ਵਗੈਰਾ ਦਿੰਦੇ ਹਾਂ, ਸਾਨੂੰ ਬਾਹਰ ਤੇ ਕਾਲ ਆ ਜਾਂਦੀ ਹੈ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਤੁਹਾਡੇ ਕੋਲ ਬਹੁਤ ਵੱਡੇ ਵੱਡੇ ਯੰਤਰ ਪਏ ਹੈ, ਤੁਸੀਂ ਚੈੱਕ ਕਰ ਸਕਦੇ ਆ ਉਹਨਾਂ ਦੇ ਕਿਹਦੇ ਕਿਹਦੇ ਨਾਲ ਤਾਲ ਮਿਲਦੀ ਹੈ, ਉਹਨਾਂ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ। ਬਾਹਰਲੇ ਸਰਕਾਰਾਂ ਨਾਲ ਗੱਲ ਕਰੋ, PM Narendra Modi ji ਨੂੰ ਲਿਖ ਕੇ ਭੇਜੋ। CM ਦੇ ਹੱਥ 'ਚ ਬੜੀ ਤਾਕਤ ਹੁੰਦੀ ਹੈ, CM ਸਾਹਿਬ ਉਹਨਾਂ ਨੂੰ ਮਿਲਣ ਜਾਣ ਤੇ ਬਾਹਰਲੇ ਮੁਲਕਾਂ ਦੇ ਵਿੱਚ ਜੋ ਸਾਡੇ ਗੈਂਗਵਾਰ ਬਣਿਆ ਹੋਇਆ, ਉਹਨਾਂ ਨੂੰ ਭਾਰਤ ਦੀ ਜੇਲ੍ਹਾਂ ਦੇ ਵਿੱਚ ਲਿਆ ਕੇ ਜਿੰਨੀ ਸਜ਼ਾ ਬਣਦੀ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਵੀ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾਣ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਕਤਲੇਆਮ ਨਾ ਹੋਵੇ।
ਤੁਸੀਂ ਬਾਰ-ਬਾਰ ਗੈਂਗਸਟਰਾਂ ਦੇ ਮਗਰ ਪਏ ਹੋਏ ਹੋ, ਤੁਹਾਨੂੰ ਵੀ ਕਈ ਵਾਰ ਧਮਕੀਆਂ ਮਿਲ ਗਈਆਂ, ਗੋਲੀਆਂ ਤੱਕ ਤੁਹਾਡੇ ਉਰੇ ਚੱਲ ਪਈਆਂ ਹੈ, ਤੁਹਾਨੂੰ ਮਾਰਨੇ ਦੀ ਸਰੇਆਮ ਧਮਕੀ ਦਿੱਤੀ ਗਈ ਹੈ, ਫਿਰ ਤੁਸੀਂ ਗੈਂਗਸਟਰਾਂ ਦੇ ਖਿਲਾਫ ਹੋਏ।
ਦੇਖੋ, ਮੈਂ ਆਪਣੀ ਜਿਹੜੀ ਆਵਾਜ਼ ਹੈ, ਇਹ ਅਸੀਂ ਬਿਲਕੁਲ ਨਹੀਂ ਦੱਬਣ ਦੇਣਾ ਚਾਹੁੰਦੇ।
ਕਿਆ ਡਰ ਨਹੀਂ ਲੱਗਦਾ?
ਮੈਂ ਬਾਰ-ਬਾਰ ਪ੍ਰਸ਼ਾਸਨ ਨੂੰ ਅਗਾਹ ਕਰਦਾ ਰਹਿੰਦਾ ਔਰ ਬਾਰ-ਬਾਰ ਕਹਿੰਦੇ ਰਹਿੰਦੇ ਹਾਂ ਅਸੀਂ ਕਿ ਤੁਸੀਂ ਇਹਨਾਂ ਦਾ ਜਿਹੜਾ ਹੈਗਾ ਲੋਕਾਂ ਦਾ ਧਿਆਨ ਰੱਖੋ ਔਰ ਲੋਕਾਂ ਦੀ ਵੀ ਖਿਆਲ ਰੱਖੋ। ਸਾਡੀ ਖੈਰ ਹੈ, ਪਹਿਲਾਂ ਵੀ ਹੋ ਗਿਆ, ਜੇ ਕੋਈ ਗਾਹਾਂ ਨੂੰ ਜਿੰਨੀ ਲਿਖੀ ਹੋਈ ਹੈ ਉਨੀ ਕੱਟਣੀ ਹੈ। ਸੋ ਜਿਹੜੇ ਟਾਈਮ ਆਈ ਹੋਈ ਹੈ ਉਹਨੂੰ ਕੋਈ ਰੋਕ ਨਹੀਂ ਸਕਦਾ। ਲੇਕਿਨ ਸਰਕਾਰ ਬੇਨਿਆਈ ਮੌਤ ਜਿਹੜੀ ਲੋਕਾਂ ਨੂੰ ਦਿੰਦੇ ਆ ਲੋਕ ਗੈਂਗਵਾਰ, ਉਹਨਾਂ ਨੂੰ ਰੋਕਣ ਲਈ ਸਰਕਾਰ ਵਚਨਬੱਧ ਹੋਵੇ, ਨਾ ਕਿ ਸਰਕਾਰ ਆਪੋ ਆਪਣੇ ਥਾਣੇ ਦੇ ਵਿੱਚ ਜਾਂ ਆਪੋ ਆਪਣੇ ਕਮਰਿਆਂ ਦੇ ਏਸੀਆਂ ਦੇ ਵਿੱਚ ਆਫੀਸਰ ਜਾਂ ਸਰਕਾਰਾਂ ਬੈਠੀਆਂ ਰਹਿਣ, ਲੋਕਾਂ ਦੇ ਰੋਜ਼ ਕਤਲ ਹੋਣ ਔਰ ਜਾ ਕੇ ਆਪਾਂ ਕੀ ਕਰਦੇ, ਅਫਸੋਸ ਕਰ ਦਿੰਦੇ ਹਾਂ, ਬੜਾ ਮਾੜਾ ਹੋਇਆ, ਅਸੀਂ ਤੁਹਾਡੇ ਨਾਲ ਹਾਂ। ਲੇਕਿਨ ਭਾਈ, ਕਿਸੇ ਦਾ ਪੁੱਤ, ਕਿਸੇ ਦਾ ਭਰਾ, ਕਿਸੇ ਦਾ ਘਰ ਵਾਲਾ, ਕਿਸੇ ਦਾ ਬਾਪ ਜਦੋਂ ਇਸ ਦੁਨੀਆ ਤੋਂ ਚਲੇ ਜਾਂਦਾ ਤਾਂ ਉਸ ਪਰਿਵਾਰ ਨੂੰ ਪਤਾ ਲੱਗਦਾ ਕਿ ਸਾਡੇ ਤੇ ਕੀ ਬੀਤ ਰਹੀ ਹੈ। ਅਸੀਂ ਜਾ ਕੇ ਤਾਂ 10 ਮਿੰਟ ਲਈ ਉਹਨਾਂ ਨੂੰ ਅਫਸੋਸ ਕਰ ਆਉਂਦੇ ਹਾਂ। ਸੋ ਮੈਂ ਵੀ ਵਿੱਚ ਹੈ, ਲੇਕਿਨ ਸਾਨੂੰ ਪੱਕੇ ਤੌਰ ਤੇ ਇਸ ਤਰ੍ਹਾਂ ਦਾ ਹੱਲ ਕਰਨਾ ਚਾਹੀਦਾ ਜਿਹੜਾ ਕਿਸੇ ਦਾ ਨਜਾਇਜ਼ ਪੁੱਤ ਜਾਂ ਬਾਪ ਜਾਂ ਭਾਈ ਜਾਂ ਕਿਸੇ ਦੀ ਘਰ ਵਾਲੀ ਨਾ ਮਰੇ।
ਤੁਹਾਨੂੰ ਨਹੀਂ ਲੱਗਦਾ ਹੈਗਾ ਪੰਜਾਬ ਦੇ ਵਿੱਚ ਨਸ਼ਾ, ਬੇਰੁਜ਼ਗਾਰੀ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਗੈਂਗਸਟਰ ਨੂੰ ਵਾਧਾ ਦੇ ਰਹੀ ਹੈ? ਗੈਂਗਸਟਰਾਂ ਨੂੰ ਫੜਨ ਦੀ ਬਜਾਏ ਉਹਨਾਂ ਨੂੰ ਸੁਧਾਰ ਕੇ ਉਹਨਾਂ ਨੂੰ ਚੰਗੀਆਂ ਨੌਕਰੀਆਂ ਦਿੱਤੀਆਂ ਜਾਣ ਤਾਂ ਜੋ ਮੁੜ ਕੇ ਗੈਂਗਸਟਰ ਬਾਰੇ ਨਾ ਪੈਦਾ ਹੋਵੇ।
ਦੇਖੋ, ਪਿੱਛੇ ਜਿਹੇ ਸਰਕਾਰ ਨੇ ਨਸ਼ੇ ਨੂੰ ਖਤਮ ਕਰਨ ਦੀ ਮੁਹਿੰਮ ਚਲਾਈ, ਸਾਡੇ PCC ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਸਟੇਜ ਤੇ ਕਿਹਾ ਵੀ ਭਗਵੰਤ ਮਾਨ ਸਾਹਿਬ, ਨਸ਼ਾ ਕਿਸੇ ਵੀ ਕੀਮਤ ਪਰ ਤੁਸੀਂ ਬੰਦ ਨਹੀਂ ਕਰ ਸਕਦੇ ਜਦੋਂ ਤੱਕ ਤੁਸੀਂ ਬੜੇ ਮਗਰਮੱਛਾਂ ਨੂੰ ਨਹੀਂ ਫੜਦੇ। ਸੋ ਇਹ ਵੀ ਕੋਈ ਡਰਾਮੇਬਾਜ਼ੀ ਇੱਕ ਕਰੀ ਜਾ ਰਹੀ ਹੈ ਕਿ ਪੁਰਾਣੇ ਕੇਸ ਦੇ ਵਿੱਚ ਕਿਸੇ ਨੂੰ ਫੜ ਲਿਆ, ਨਿਊਜ਼ ਚੈਨਲ ਦੇ ਵਿੱਚ 7 ਦਿਨ ਉਹਦੀ ਨਿਊਜ਼ ਚਲਾਣੀ, ਸੱਤਵੇਂ ਦਿਨ ਤੁਸੀਂ ਹੋਰ ਕਿਸੇ ਨੂੰ ਨਜਾਇਜ਼ ਫੜ ਲੈਣਾ, ਫਿਰ ਤੁਸੀਂ ਕਿਸੇ ਨੂੰ ਹੋਰ ਕਾਂਗਰਸੀ ਨੂੰ ਅੰਦਰ ਕਰਤਿਆ, ਕਦੇ ਅਕਾਲੀ ਦਲ ਦੇ ਬੰਦੇ ਨੂੰ ਅੰਦਰ ਕਰਤਿਆ। ਮਤਲਬ ਕਹਿਣ ਦਾ ਵੀ ਆਪਣੀ ਮੀਡੀਆ ਦੇ ਵਿੱਚ ਵਾਹ ਵਾਹ ਕਰਨੇ ਖਾਤਰ ਇਹਨਾਂ ਚੀਜ਼ਾਂ ਨੂੰ ਬਾਰ-ਬਾਰ ਦਿਖਾਇਆ ਜਾਂਦਾ। ਜਿਹੜੇ ਬੰਦੇ ਨਾਲ ਅਤਿਆਚਾਰ ਹੁੰਦਾ, ਧੱਕਾ ਹੁੰਦਾ, ਜਿਨ੍ਹਾਂ ਦਾ ਮਰਡਰ ਹੁੰਦਾ, ਜਿਨ੍ਹਾਂ ਦਾ ਕੁਝ ਵੀ ਹੁੰਦਾ, ਉਹਨਾਂ ਨੂੰ ਇੱਕ ਰੱਦੀ ਦੀ ਤਰ੍ਹਾਂ ਫਾਈਲ ਨੂੰ ਬੰਦ ਕਰਕੇ ਰੱਖ ਦਿੱਤਾ ਜਾਂਦਾ। ਸੋ ਜਿਹੜੇ ਮੇਰੇ ਭਰਾ ਅੱਜ ਪੁਲਿਸ ਦੇ ਵਿੱਚ ਵੀ ਹੈ, ਪ੍ਰਸ਼ਾਸਨ ਦੇਖ ਰਹੇ ਹੈ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ, ਅਸੀਂ ਵੀ ਤੁਹਾਡੇ ਭਰਾ ਹੈ, ਅਸੀਂ ਵੀ ਤੁਹਾਡੇ ਬੱਚੇ ਹੈ, ਅਸੀਂ ਵੀ ਤੁਹਾਡੇ ਸਕੇ ਸੰਬੰਧੀ ਹੋ ਸਕਦੇ ਹਾਂ। ਤੁਸੀਂ ਆਪਣੀ ਡਿਊਟੀ ਨੂੰ ਦੇਖਦੇ ਹੋਏ ਹਰੇਕ ਦੀ ਜਾਨ ਮਾਲ ਦੀ ਜਿਹੜੀ ਰਾਖੀ ਕਰਨਾ ਤੁਹਾਡਾ ਧਰਮ ਤੇ ਤੁਹਾਡਾ ਫਰਜ਼ ਬਣਦਾ।
ਲਾਸਟ ਦੇ ਵਿੱਚ ਜਿਹੜੇ ਨੌਜਵਾਨ ਰਸਤਾ ਭਟਕ ਕੇ ਨਸ਼ਿਆਂ ਮਗਰ ਜਾਂਦੇ ਨੇ ਬੇਰੁਜ਼ਗਾਰੀ ਕਾਰਨ ਜਾਂ ਫਿਰ ਗੈਂਗਵਾਰ ਮਾ ਜਾਂਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਨੂੰ ਕੀ ਨਸੀਹਤ ਦੇਣੀ ਚਾਹੋਗੇ?
ਦੇਖੋ, ਅਸੀਂ ਤਾਂ ਹਰ ਵਕਤ ਆਪਣੇ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਜੋ ਖੇਡਾਂ ਨੂੰ ਪ੍ਰਮੋਟ ਕਰਦੇ ਆਂ, ਸਭ ਤੋਂ ਵੱਡਾ ਇੱਕ ਸਰਕਾਰ ਦੇ ਲਈ ਜੋ ਕੰਮ ਹੈ ਪਹਿਲਾ, ਉਹ ਖੇਡਾਂ ਨੂੰ ਪ੍ਰਮੋਟ ਕਰਨਾ। ਪਿੰਡਾਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਗਰਾਊਂਡ ਬਣਾਉਣੇ ਚਾਹੀਦੇ ਆ, ਪਿੰਡਾਂ ਦੇ ਵਿੱਚ ਖੇਡਾਂ ਵੱਲ ਲੋਕਾਂ ਨੂੰ ਲਾਉਣਾ ਚਾਹੀਦਾ, ਕਿਉਂਕਿ ਅੱਜ ਜੋ ਤਕਰੀਬਨ ਸਾਡੇ 30 ਤੋਂ 35% ਨੌਜਵਾਨ ਵਰਗ ਹੈ ਜਿਹੜਾ, ਉਹ ਨਸ਼ੇ ਦੀ ਲਪੇਟ ਦੇ ਵਿੱਚ ਆ ਚੁੱਕਿਆ। ਉਹਨੂੰ ਕੱਢਣਾ ਬੜਾ ਮੁਸ਼ਕਲ ਤੇ ਜ਼ਰੂਰੀ ਹੈ। ਕਿਉਂ ਮੁਸ਼ਕਲ ਇਹ ਹੈ, ਸੁਣਨੇ ਚ ਆਉਂਦਾ ਵੀ ਜਿਹੜਾ ਬੰਦਾ ਇੱਕ ਵਾਰੀ ਚਿੱਟਾ ਪੀ ਲੈਂਦਾ, ਉਹਨੂੰ ਛੱਡਣਾ ਬੜਾ ਮੁਸ਼ਕਲ ਹੁੰਦਾ, ਲੇਕਿਨ ਜ਼ਰੂਰੀ ਵੀ ਹੈ ਕਿ ਜੇ ਉਹ ਨਸ਼ਾ ਕਰੂਗਾ ਤਾਂ ਲੁੱਟਾਂ ਖੋਹਾਂ ਵੀ ਕਰੂਗਾ, ਜੇ ਲੁੱਟਾਂ ਖੋਹਾਂ ਕਰੂਗਾ ਤਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਹੁੰਦਾ। ਇਸ ਤਰੀਕੇ ਨਾਲ ਇਹਦੀ ਵੀ ਜ਼ਿੰਮੇਵਾਰ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਹੈ। ਇਹਨੂੰ ਕੋਈ ਇਸ ਤਰ੍ਹਾਂ ਦਾ ਵਿੰਗ ਬਣਾਉਣਾ ਚਾਹੀਦਾ ਜਿਹੜਾ ਕਿ ਨਸ਼ਾ ਕਰਨ ਵਾਲੇ ਬੰਦੇ ਆ, ਉਹਨਾਂ ਨੂੰ ਫੜ ਫੜ ਕੇ ਕਿਸੇ ਤਰੀਕੇ ਨਾਲ ਉਹਨਾਂ ਦਾ ਨਸ਼ਾ ਛਡਾਉਣ ਦੇ ਲਈ ਵੱਡੇ ਉਪਰਾਲੇ ਕਰਨੇ ਚਾਹੀਦੇ ਆ।
ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ, ਕਾਂਗਰਸ ਦੇ ਮੈਂਬਰ ਨੇ ਕਮਲਜੀਤ ਸਿੰਘ ਚਾਵਲਾ ਦੇ ਵੱਲੋਂ ਇੱਕ ਪੱਤਰਕਾਰਾਂ ਨਾਲ ਖਾਸ ਗੱਲਬਾਤ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇ ਪੰਜਾਬ ਦੇ ਵਿੱਚ ਜੋ ਗੈਂਗਵਾਰ ਚੱਲ ਰਹੀ ਹੈ, ਲੁੱਟਾਂ ਖੋਹਾਂ ਚੱਲ ਰਹੀਆਂ, ਸਰੇਆਮ ਕਤਲ ਹੋ ਰਹੇ ਨੇ, ਕਿਤੇ ਨਾ ਕਿਤੇ ਸਰਕਾਰ ਦੀ ਨਾਕਾਮੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਉਹਨਾਂ ਕਿਹਾ ਹੈ ਕਿ ਗੈਂਗਸਟਰਾਂ ਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਹੈ ਤੇ ਕੋਈ ਨਾ ਕੋਈ ਸਰਕਾਰ ਨੂੰ ਇਹੋ ਜਿਹਾ ਵੀ ਉਪਰਾਲਾ ਕਰਨਾ ਚਾਹੀਦਾ ਕਿ ਪੰਜਾਬ ਚੋਂ ਨਸ਼ੇ ਨੂੰ ਖਤਮ ਕਰਕੇ ਖੇਡਾਂ ਵੱਲ ਨੌਜਵਾਨਾਂ ਨੂੰ ਤੋਰੇ ਅਤੇ ਉਹਨਾਂ ਨੂੰ ਵਧੀਆ ਰੋਜ਼ਗਾਰ ਜੇ ਦਿੱਤਾ ਜਾਵੇ ਤਾਂ ਕਿਤੇ ਨਾ ਕਿਤੇ ਗੈਂਗਵਾਰ, ਨਸ਼ਾ ਵੀ ਜਿਹੜਾ ਖਤਮ ਹੋ ਸਕਦਾ ਏ। ਹੁਣ ਦੇਖਣਾ ਹੈ ਸਰਕਾਰ ਕਿੰਨਾ ਕੁ ਇਸ ਤੇ ਅਮਲ ਕਰਦੀ ਹੈ ਜਾਂ ਫਿਰ ਪੰਜਾਬ ਦੇ ਵਿੱਚ ਐਦਾਂ ਦੇ ਹੀ ਹਾਲਾਤ ਹੋਣਗੇ ਜਾਂ ਇਸ ਤੋਂ ਵੀ ਮਾੜੇ ਦੇਖਣ ਨੂੰ ਮਿਲਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।